ਅੱਛਾ, ਮੈਂ ਮੇਰਾ ਨਾਮ ਸਰਜੀਤ ਕੌਰ ਗਿੱਲ ਹੈ। ਮੈਂ ਕੈਨੇਡਾ ਤੋਂ ਆਈ ਹਾਂ, ਉੱਥੇ ਪਰਮਾਨੈਂਟ ਰਹਿੰਦੀ ਹਾਂ। ਉੱਥੇ ਮ- ਮੈਨੂੰ ਗੋਡੇ ਦੀ ਪ੍ਰੋਬਲਮ ਦੋ ਸਾਲ ਤੋਂ ਤਕਰੀਬਨ ਆਈ ਵੀ ਸੀਗੀ। ਸਾਲ ਤਾਂ ਬਹੁਤ ਜ਼ਿਆਦਾ ਆਈ ਰਹੀ ਆ। ਉੱਥੇ ਮੈਂ ਐਕਸਰੇ ਵਗੈਰਾ ਕਰਵਾਏ ਅਤੇ ਪਰ ਮੈਨੂੰ ਉੱਥੇ ਮੇਰੀ ਟ- ਵਾਰੀ ਹਜੇ ਛੇ ਮਹੀਨੇ ਤੱਕ ਨਹੀਂ ਸੀ ਆ ਰਹੀ। ਇਸ ਕਰਕੇ ਮੈਂ ਡਾਕਟਰ ਦੀ ਐਡ ਪੜ੍ਹੀ ਸੀਗੀ ਟੀ ਵੀ 'ਤੇ, ਫੋਨ ਨੰਬਰ ਲਿਆ ਡਾਕਟਰ ਦਾ। ਫਿਰ ਮੈਂ ਮੇਰੀ ਡਾਟਰ ਨੇ ਡਾਕਟਰ ਦੇ ਨਾਲ ਗੱਲ ਕੀਤੀ। ਡਾਕਟਰ ਨੇ ਬਹੁਤ ਨਾਈਸਲੀ ਉਸ ਨੂੰ ਸਮਝਾਇਆ ਅਤੇ ਫਿਰ ਅ- ਅਸੀਂ ਇੱਥੇ ਆਉਣ ਲਈ ਤਿਆਰ ਹੋ ਗਏ। ਹੁਣ ਇੱਥੇ ਆ ਕੇ ਮੈਂ ਆਪਦਾ ਆਪਰੇਸ਼ਨ ਕਰਾ ਲਿਆ। ਹੁਣ ਮੈਂ ਬਿਨਾਂ ਵਾਕਰ ਤੋਂ ਬਿਨਾਂ ਤੋਂ ਤੁਰੀ ਫਿਰਦੀ ਹਾਂ, ਮੈਨੂੰ ਕੋਈ ਦਿੱਕਤ ਨਹੀਂ ਗੀ। ਅੱਜ ਪੰਜਵਾਂ ਦਿਨ ਹੋ ਗਿਆ। ਹਨ ਇਹਨਾਂ ਨੇ ਗੋਲਡਨ ਗੋਲਡਨ ਨਾਲ ਮੇਰੀ ਸਰਜਰੀ ਕੀਤੀ ਹੈ, ਗੋਲਡਨ ਗੋਡਾ ਪਾਇਆ। ਇਹਨਾਂ ਨੇ ਸਲਾਹ ਦਿੱਤੀ ਸੀ ਕਿ ਮਤਲਬ ਤੁਸੀਂ ਕੋਈ ਵੀ ਪਾ ਸਕਦੇ ਆ, ਪਰ ਮੈਂ ਅਸੀਂ ਸੋਚਿਆ ਕਿ ਡਾਕਟਰ ਕਹਿੰਦਾ ਕਿ ਬੈਟਰ ਤਾਂ ਇਹੀ ਰਹੂਗਾ, ਤੁਸੀਂ ਇਹੀ ਪਵਾ ਲਵੋ। ਨ- ਨਵੀਂ ਤਕਨੀਕ ਹੈਗੀ ਹੈ, ਇਹਦਾ ਬਹੁਤ ਫਾਇਦਾ ਹੈਗਾ। ਇਸੇ ਕਰਕੇ ਮੈਂ ਇੱਥੇ ਆ ਕੇ ਇਹ ਆਪਦਾ ਗੋਡਾ ਪਵਾਇਆ। ਹੌਸਪੀਟਲ ਦੀ ਸਰਵਿਸ ਬਹੁਤ ਵਧੀਆ, ਸਟਾਫ ਬਹੁਤ ਵਧੀਆ, ਖਾਣਾ ਪੀਣਾ ਵੀ ਬਹੁਤ ਵਧੀਆ, ਕੋਈ ਦਿੱਕਤ ਨਹੀਂ ਇੱਥੇ ਕਿਸੇ ਤਰ੍ਹਾਂ ਦੀ। ਹਾਂ, ਜੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਕ- ਗੋਡੇ ਦੀ ਤਾਂ ਤਾਂ ਗੋਡੇ ਚੈੱਕ ਕਰਾ ਲਓ। ਪੰਦਰਾਂ ਫਰਵਰੀ ਤੋਂ ਤੀਹ ਮਾਰਚ ਤੱਕ ਇਹਨਾਂ ਦਾ ਕੈਂਪ ਲੱਗਾ ਹੋਇਆ।